ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। क्या लिखूं मैं ਵਾਹਿਗੁਰੂ ਤੇਰੀ ਸ਼ਾਨ ਮੇਂ, ਸਭ ਕੁਝ तो ਲਿਖ ਦਿਆ ਨਾਨਕ ਨੇ ਗੁਰੂ ਗ੍ਰੰਥ ਸਾਹਿਬ ਮੇਂ। Guru Nanak Dev Ji ਜਦੋਂ ਐਬਟਾਬਾਦ ਗਏ ਤਾਂ ਮਰਦਾਨੇ ਨੂੰ ਕਹਿੰਦੇ, ਜਾ ਇੱਥੇ ਮੇਰਾ ਸੱਜਣ ਰਹਿੰਦਾ ਲਾਲੋ, ਉਸ ਨੂੰ ਬੁਲਾ ਕੇ ਲਿਆ। Guru Nanak Dev Ji ਆਪ ਪਿੰਡ ਦੇ ਬਾਹਰ ਬੈਠ ਗਏ। ਲਾਲੋ ਨੇ ਆ ਕੇ ਬਾਬੇ ਨੂੰ ਹੱਥ ਜੋੜੇ। ਬਾਬਾ ਕਹਿੰਦਾ, ਸੁਣ ਲਾਲੋ, ਤੇਰੇ ਸ਼ਹਿਰ ਦਾ ਕੀ ਹਾਲ ਏ? ਤੇਰੇ ਸ਼ਹਿਰ 'ਚ ਕੀ ਵਾਪਰਦਾ? ਭਾਈ ਲਾਲੋ ਦੀਆਂ ਅੱਖਾਂ 'ਚ ਪਾਣੀ ਆ ਗਿਆ। ਕਹਿੰਦਾ, ਬਾਬਾ, ਰੱਬ ਨੇ ਲੋਕਾਂ ਨੂੰ ਪਾਵਰ ਦਿੱਤੀ ਆ ਲੋਕਾਂ ਦੀ ਮਦਦ ਲਈ, ਪਰ ਇੱਥੇ ਹੁੰਦੀ ਹੈ ਪਾਵਰ ਦੀ ਗਲਤ ਵਰਤੋਂ। ਜਿਹਦੇ ਕੋਲ ਪਾਵਰ ਆ ਉਹ ਗਰੀਬ ਦੀ ਧੌਣ ਤੇ ਰੱਖਦਾ ਗੋਡਾ। ਕਹਿੰਦਾ, ਬਾਬਾ, ਮੇਰੇ ਸ਼ਹਿਰ ਦੇ ਲੋਕਾਂ ਨੂੰ ਸਿੱਧੇ ਰਸਤੇ ਪਾ। ਬਾਬੇ ਨਾਨਕ ਨੇ ਅੱਖਾਂ ਬੰਦ ਕਰ ਕਰ ਲਈਆਂ ਤੇ ਅੱਖਾਂ ਖੋਲ੍ਹ ਕੇ ਆਖਿਆ, ਲਾਲੋ, ਤੇਰੇ ਸ਼ਹਿਰ ਦਾ ਰਹਿਣਾ ਨਹੀਂ ਕੁਝ ਹੁਣ। ਜਦੋਂ ਜ਼ੁਲਮ ਹੱਦੋਂ ਵੱਧ ਜਾਵੇ ਤਾਂ ਉਸ ਜ਼ੁਲਮ ਨੂੰ ਰੋਕਣ ਲਈ ਇੱਕ ਵੱਡਾ ਜ਼ਾਲਮ ਵੀ ਆ ਜਾਂਦਾ। ਜਿਹੜਾ ਹਾਕਮ ਆਖੇ ਕਿ ਮੈਂ ਹੁਣ ਗੱਦੀ ਤੇ ਬੈਠ ਗਿਆ ਤੇ ਜੋਕ ਵਾਂਗੂ ਲੱਥਣਾ ਹੀ ਨਹੀਂ, ਲੱਥਦਾ ਤੇ ਬੜੇ ਭੈੜੇ ਤਰੀਕੇ ਨਾਲ ਲੱਥਦਾ। ਲੋਕ ਕਬਰ ਤੇ ਜੁੱਤੀ ਮਾਰਨ ਵੀ ਨਹੀਂ ਜਾਂਦੇ। ਯਾਦ ਉਹਨਾਂ ਨੂੰ ਕੀਤਾ ਜਾਂਦਾ ਜਿਨ੍ਹਾਂ ਕੰਮ ਵਧੀਆ ਕੀਤੇ ਹੋਣ। ਲੋਕੀ ਅੱਜ ਵੀ ਮਹਾਰਾਜਾ ਰਣਜੀਤ ਸਿੰਘ ਨੂੰ ਯਾਦ ਕਰਕੇ ਧਾਹਾਂ ਮਾਰ ਕੇ ਰੋਂਦੇ ਨੇ ਕਿ ਮਹਾਰਾਜਾ ਰਣਜੀਤ ਸਿੰਘ ਹੁੰਦਾ ਸੀ। ਪਾਤਸ਼ਾਹ guru Nanak Dev Ji ਕਹਿੰਦੇ, ਤੇਰੇ ਸ਼ਹਿਰ ਤੇ ਹਮਲਾ ਕਰਨ ਕਾਬਲ ਤੋਂ ਕੋਈ ਆ ਰਿਹਾ ਏ। ਕਹਿੰਦੇ, ਲਾਲੋ, ਤੇਰਾ ਸ਼ਹਿਰ ਤਹਿਸ ਨਹਿਸ ਹੋਣ ਲੱਗਾ ਈ। ਲਾਲੋ ਕਹਿੰਦਾ, ਬਾਬਾ, ਫਿਰ ਮੈਂ ਵੀ ਮਰੂੰ, ਮੈਂ ਤੇ ਜੂੰ ਨਹੀਂ ਮਾਰੀ ਅੱਜ ਤੱਕ ਕਿਸੇ ਦੀ। ਇੰਨੇ ਚਿਰ ਨੂੰ ਇੱਕ ਪੰਡਤ ਆਇਆ, ਉਸਨੇ ਬਾਬੇ ਨੂੰ ਫੁੱਲ ਚੜ੍ਹਾਏ। Guru Nanak Dev Ji ਨੇ ਆਖਿਆ, ਲਾਲੋ, ਤੂੰ ਇਸ ਪੰਡਤ ਨਾਲ ਦੂਜੇ ਪਿੰਡ ਚਲਾ ਜਾ। ਲਾਲੋ ਕਹਿੰਦਾ, ਬਾਬਾ, ਫਿਰ ਤੂੰ ਕਿੱਥੇ ਜਾਣਾ? ਬਾਬਾ ਕਹਿੰਦਾ, ਮੈਂ ਇੱਥੇ ਬੈਠ ਕੇ ਨਜ਼ਾਰਾ ਵੇਖਣਾ ਜਦੋਂ ਜ਼ੁਲਮ ਕਰਨ ਵਾਲਿਆਂ ਨੂੰ ਡਾਂਗ ਫਿਰਦੀ ਆ, ਫਿਰ ਫਿਰਦੀ ਕਿਹੜੇ ਤਰੀਕੇ ਨਾਲ ਆ। ਹਿੰਦੁਸਤਾਨ ਦੇ ਉੱਤੇ ਇੱਕ ਹਮਲਾਵਰ ਚੜ੍ਹ ਕੇ ਆਇਆ ਜਿਹਦਾ ਨਾਮ ਹੈ ਜ਼ਹੀਰੁੱਦੀਨ ਬਾਬਰ। ਉਸਨੇ ਦੋ ਚਾਰ ਸ਼ਹਿਰ ਲੁੱਟੇ ਤੇ ਉਸਨੇ ਉਹਨੂੰ ਕਿਸੇ ਨੇ ਦੱਸਿਆ ਜੀ ਏਮਨਾਬਾਦ ਜਾਓ, ਬਹੁਤ ਪੈਸਾ ਲੋਕਾਂ ਕੋਲ, ਉੱਥੋਂ ਦੇ ਮੁੰਡੇ ਕੁੜੀਆਂ ਇੰਨੇ ਸੋਹਣੇ ਨੇ, ਅਸੀਂ ਮੰਡੀ 'ਚ ਲਿਆ ਕੇ ਵੇਚਾਂਗੇ, ਬੜਾ ਕੁਝ ਸਾਨੂੰ ਮਿਲੂਗਾ। ਬਾਬਰ ਨੇ ਏਮਨਾਬਾਦ ਉੱਤੇ ਚੜ੍ਹਾਈ ਕਰ ਦਿੱਤੀ। ਇੱਕ ਪਾਸੇ ਬਾਬਰ ਦੀਆਂ ਫੌਜਾਂ ਤੇ ਇੱਕ ਪਾਸੇ ਏਮਨਾਬਾਦ ਵਾਲੇ ਖਲੋਤੇ ਆ ਲੜਨ ਲਈ ਬਾਬਰ ਦੀਆਂ ਫੌਜਾਂ ਨਾਲ।
ਏਮਨਾਬਾਦ ਵਾਲੇ ਲੜਨ ਲੱਗੇ ਤਾਂ ਉੱਥੇ ਪੰਡਤ ਆ ਗਏ, ਰਾਸ਼ੀ ਫਲ ਵੇਖਣ ਵਾਲੇ ਕਾਜੀ ਮੁੱਲਾ ਆ ਗਏ। ਉਹਨਾਂ ਆਖਿਆ, ਤੁਸੀਂ ਲੜ ਕੇ ਕੀ ਕਰਨਾ ਬਈ? ਉਹ ਕਹਿੰਦੇ, ਸਾਡੇ ਤੇ ਹਮਲਾ ਹੋਣ ਲੱਗਾ। ਉਹ ਕਹਿੰਦੇ, ਸਾਨੂੰ ਦਿਓ ਮੋਟੀ ਜਿਹੀ ਭੇਟਾ, ਅਸੀਂ ਇਹੋ ਜਿਹੇ ਮੰਤਰ ਪੜ੍ਹਨੇ ਆ, ਬਾਬਰ ਦੀਆਂ ਫੌਜਾਂ ਅੰਧੀਆਂ ਕਰ ਦੇਣੀਆਂ। ਪੜ੍ਹੋ ਆਸਾ ਰਾਗ ਅੰਦਰ ਲਿਖਿਆ, ਕੋਈ ਮੁਗਲ ਨਾ ਹੁਆ ਅੰਧਾ, ਕੋਈ ਨਹੀਂ ਅੰਨ੍ਹਾ ਹੋਇਆ। ਬਾਬਰ ਨੇ ਚੰਗੀ ਡਾਂਗ ਫੇਰੀ ਪੰਡਤਾਂ ਦੇ। ਉਹਨੇ ਲੋਕਾਂ ਦੀਆਂ ਲਾ ਲਈਆਂ ਲੈਣਾਂ। ਕਹਿੰਦਾ, ਧਨ ਕਿੱਥੇ ਆ? ਲੋਕਾਂ ਨੇ ਦੱਸਿਆ, ਘਰ ਦੀਆਂ ਨੀਹਾਂ ਥੱਲੇ ਦੱਬਿਆ। ਉਹਨੇ ਘਰ ਢਵਾ ਦਿੱਤੇ, ਨੀਹਾਂ ਪੁੱਟ-ਪੁੱਟ ਵੱਡੇ ਵੱਡੇ ਅੰਬਾਰ ਪੈਸਿਆਂ ਦੇ ਕੱਢੇ। ਬਾਬਰ ਨੇ ਸਭ ਕੁਝ ਲੁੱਟ ਲਿਆ। ਬਹੁਤ ਸਾਰੇ ਸੋਹਣੇ ਮੁੰਡੇ ਕੁੜੀਆਂ ਗੱਡਿਆਂ ਦੇ ਉੱਤੇ ਬਿਠਾ ਲਏ। ਫੜੇ ਹੋਏ ਲੋਕਾਂ ਵਿੱਚ baba Nanak ਤੇ ਮਰਦਾਨਾ ਵੀ ਫੜੇ ਜਾਂਦੇ ਆ। ਬਾਬਰ ਕਹਿੰਦਾ, ਮੈਂ ਚੱਲਿਆ ਅਗਲੇ ਪਿੰਡ। ਆਪਣੇ ਜਰਨੈਲ ਮੀਰ ਖਾਨ ਨੂੰ ਕਹਿੰਦਾ, ਇਹਨਾਂ ਸਾਰਿਆਂ ਨੂੰ ਲੈ ਕੇ ਅਗਲੇ ਪਿੰਡ ਆ, ਉੱਥੇ ਇਹਨਾਂ ਕੋਲੋਂ ਕਰਵਾਉਂਦੇ ਆ ਕੰਮ ਤੇ ਨਾਲੇ ਰੋਟੀ ਪਾਣੀ ਦਾ ਕਰਵਾਉਂਦੇ ਆ ਪ੍ਰਬੰਧ। ਆਪ ਚਲੇ ਗਿਆ ਅਗਲੇ ਪਿੰਡ। ਇਹਨਾਂ ਸਾਰੇ ਲੋਕਾਂ ਨੂੰ ਇਕੱਠਿਆਂ ਕਰਕੇ ਮੀਰ ਖਾਨ ਲਈ ਜਾਂਦਾ ਤੇ ਇੱਕ ਵੱਡੀ ਸਾਰੀ ਪੰਡ ਬਾਬੇ ਨਾਨਕ ਦੇ ਸਿਰ ਉੱਤੇ ਰੱਖ ਦਿੱਤੀ ਗਈ ਤੇ ਮੀਰ ਖਾਨ ਨੂੰ ਭੁਲੇਖਾ ਪਵੇ ਕਿ ਪੰਡ ਬਾਬੇ ਨਾਨਕ ਦੇ ਸਿਰ ਤੋਂ ਫੁੱਟ-ਫੁੱਟ ਉੱਚੀ ਜਾਂਦੀ ਆ। ਬਾਰ-ਬਾਰ ਅੱਖਾਂ ਮਲੇ, ਮਨ ਹੀ ਮਨ ਸੋਚੇ ਕਿ ਇਹ ਕੋਈ ਪਹੁੰਚਿਆ ਪੀਰ ਜਾਪਦਾ। ਲੋਕ ਰੋਂਦੇ ਕੁਰਲਾਉਂਦੇ ਜਾ ਰਹੇ ਆ। ਬਾਬਰ ਦੇ ਸਿਪਾਹੀਆਂ ਨੇ ਸਾਰੀਆਂ ਔਰਤਾਂ ਦੇ ਵਾਲ ਕੱਟ ਦਿੱਤੇ। ਬਾਬੇ ਨੇ ਆਖਿਆ, ਮਰਦਾਨਿਆਂ, ਇਹ ਉਹੀ ਲੋਕ ਆ ਜਿਨ੍ਹਾਂ ਮਖਮਲੀ ਗਲੀਚਿਆਂ ਤੋਂ ਕਦੇ ਪੈਰ ਥੱਲੇ ਨਹੀਂ ਲਾਏ। ਅੱਜ ਡਾਂਗ ਵੇਖ ਫਿਰਦੀ। ਰੱਬ ਦੀ ਲਾਠੀ 'ਚ ਆਵਾਜ਼ ਕੋਈ ਨਹੀਂ ਹੁੰਦੀ, ਜਦੋਂ ਮਾਰਦਾ ਚੁੱਪ ਚਪੀਤੇ ਮਾਰ ਦਿੰਦਾ। ਇਹ ਹਾਲਾਤ ਹੁੰਦੀ ਹੈ ਜਿਹੜੇ ਲੋਕ ਦੂਜਿਆਂ ਤੇ ਜ਼ੁਲਮ ਕਰਦੇ ਨੇ। ਅਗਲਾ ਪਿੰਡ ਆ ਗਿਆ। ਸਾਰੇ ਕੈਦ 'ਚ ਪਾ ਦਿੱਤੇ ਗਏ। ਜਿਨ੍ਹਾਂ ਨੇ ਕਦੇ ਘੜੇ 'ਚੋਂ ਪਾਣੀ ਕੱਢ ਕੇ ਨਹੀਂ ਪੀਤਾ, ਜਦੋਂ ਚੱਕੀ ਪੀਹਣ ਨੂੰ ਮਿਲੇ ਫਿਰ ਪਤਾ ਲੱਗਦਾ ਕਿਹੜੇ ਭਾਅ ਪੈਂਦੀ ਆ। ਇੱਕ ਚੱਕੀ ਬਾਬੇ ਨਾਨਕ ਦੇ ਅੱਗੇ ਰੱਖ ਦਿੱਤੀ ਗਈ ਕਿ ਤੂੰ ਵੀ ਪੀਸ ਬਾਬਾ। ਬਾਬੇ ਨੇ ਮਰਦਾਨੇ ਨੂੰ ਆਖਿਆ, ਮਰਦਾਨਿਆ ਰਬਾਬ ਛੇੜ। ਮਰਦਾਨੇ ਨੇ ਰਬਾਬ ਛੇੜੀ। ਬਾਬੇ ਨੇ ਸ਼ਬਦ ਗਾਇਆ। ਮੀਰ ਖਾਨ ਤੁਰਦਾ ਫਿਰਦਾ ਚੈੱਕ ਕਰਨ ਆ ਗਿਆ। ਉਸਨੇ ਵੇਖਿਆ ਲੋਕੀ ਰੋਂਦੇ ਕੁਰਲਾਉਂਦੇ ਪਏ ਆ। ਜਦੋਂ ਬਾਬੇ ਦੇ ਅੱਗੇ ਆਇਆ, ਉਹਦੇ ਕੋਲੋਂ ਬਾਬੇ ਨਾਨਕ ਦੇ ਚਿਹਰੇ ਦਾ ਜਲਾਲ ਝੱਲਿਆ ਹੀ ਨਾ ਜਾਵੇ। ਉਹਨੂੰ ਇੱਦਾਂ ਲੱਗਿਆ ਜਿਵੇਂ ਚੱਕੀਆਂ ਦੇ ਚੱਕਰ ਆਪੇ ਘੁੰਮਦੇ ਨੇ। ਭੱਜਾ ਗਿਆ ਬਾਬਰ ਕੋਲ, ਕਹਿੰਦਾ, ਬਾਦਸ਼ਾਹ ਬਾਬਰ, ਗੁਸਤਾਖੀ ਮਾਫ, ਤੁਹਾਨੂੰ ਅੱਧੀ ਰਾਤ ਨੂੰ ਜਗਾਇਆ। ਅਸੀਂ ਲੋਕ ਕੁੱਟੇ ਤੇ ਮਾਰੇ, ਬੰਦੀਖਾਨੇ 'ਚ ਪਾਏ, ਪਰ ਸਾਡੇ ਕੋਲੋਂ ਬਹੁਤ ਵੱਡਾ ਗੁਨਾਹ ਹੋ ਗਿਆ।
ਉਹਨਾਂ ਲੋਕਾਂ 'ਚੋਂ ਅਸੀਂ ਇੱਕ ਅੱਲਾ ਦਾ ਪਿਆਰਾ ਵੀ ਫੜ ਕੇ ਲੈ ਆਉਂਦਾ। ਉਹਨੂੰ ਇਹ ਨਹੀਂ ਪਤਾ ਕਿ ਮੈਂ ਅੱਲਾ ਹੀ ਫੜ ਕੇ ਲੈ ਆਉਂਦਾ। ਕਹਿੰਦਾ ਇੱਕ ਉਹ ਤੇ ਇੱਕ ਉਹਦਾ ਸਾਥੀ, ਪਤਾ ਨਹੀਂ ਉਹ ਕੀ ਸ਼ਬਦ ਗਾਉਂਦਾ ਹੈ, ਲੋਕ ਰੋਂਦੇ ਵੀ ਚੁੱਪ ਕਰ ਜਾਂਦੇ ਆ। ਸਾਨੂੰ ਉਹਦੇ ਦਰਸ਼ਨ ਕਰਨੇ ਚਾਹੀਦੇ ਆ। ਬਾਬਰ ਉੱਠ ਕੇ ਨੰਗੇ ਪੈਰੀ ਬੰਦੀਖਾਨੇ ਵੱਲ ਭੱਜਿਆ। ਉੱਥੇ ਜਾ ਕੇ ਜੋ ਕੁਝ ਵੇਖਿਆ, ਬਾਬਰ ਦਾ ਦਿਲ ਕੰਬ ਗਿਆ। ਬਾਬੇ ਦਾ ਰੱਬੀ ਰੂਪ ਵੇਖ ਕੇ ਬਾਬੇ ਦੇ ਪੈਰ ਚੁੰਮਣ ਲੱਗ ਪਿਆ। ਕਹਿੰਦਾ, ਬਾਬਾ ਸਾਡੀਆਂ ਭੁੱਲਾਂ ਮਾਫ ਕਰ। ਜ਼ਹੀਰੁੱਦੀਨ ਬਾਬਰ ਪਾਤਸ਼ਾਹ ਦੇ ਚਰਨਾਂ 'ਚ ਡਿੱਗਾ। ਬਾਬੇ ਨੇ ਆਖਿਆ, ਬਾਬਰ ਕੀ ਮੰਗਦਾ? ਕਹਿੰਦਾ, ਬਾਬਾ ਰਾਜ ਭਾਗ ਚਾਹੀਦਾ ਸਾਨੂੰ, ਹੋਰ ਕੀ ਚਾਹੀਦਾ? ਪਾਤਸ਼ਾਹ ਨੇ ਆਖਿਆ, ਰਾਜ ਭਾਗ ਉਹਨਾਂ ਦੇ ਸਲਾਮਤ ਰਹਿੰਦੇ ਆ ਜਿਹੜੇ ਲੋਕਾਂ ਦਾ ਦਿਲ ਜਿੱਤਦੇ ਨੇ। ਜਿਹੜੇ ਲੋਕਾਂ ਦਾ ਦਿਲ ਨਹੀਂ ਜਿੱਤ ਸਕਦੇ, ਰਾਜ ਭਾਗ ਜਿੰਨਾ ਮਰਜ਼ੀ ਬਣਾ ਲੈਣ, ਲੋਕਾਂ ਦੇ ਦਿਲਾਂ ਵਿੱਚ ਥਾਂ ਨਹੀਂ ਬਣਾ ਸਕਦੇ। ਰਾਜ ਭਾਗ ਬਣੂ ਤੁਹਾਡਾ, ਪਰ ਜਿੱਦਣ ਲੋਕਾਂ ਦੇ ਦਿਲਾਂ ਵਿੱਚੋਂ ਥਾਂ ਗਵਾ ਲਈ, ਉਦਣ ਰਾਜ ਭਾਗ ਵੀ ਤਬਾਹ ਹੋ ਜਾਵੇਗਾ। ਬਾਬਾ ਕਹਿੰਦਾ, ਲੋਕ ਛੱਡ ਦੇ ਬੰਦੀਖਾਨੇ ਚੋਂ। ਲੋਕ ਛੱਡੇ ਗਏ। ਇਹ ਸੀ ਬਾਬੇ ਨਾਨਕ ਦੀ ਰਹਿਮਤ, ਬਾਬੇ ਦੀ ਬਖਸ਼ੀਸ਼, ਜਿਨ੍ਹਾਂ ਨੇ ਲੋਕਾਂ ਨੂੰ ਸਿੱਧੇ ਰਸਤੇ ਤੇ ਪਾਇਆ। ਇਸ ਵੀਡੀਓ ਨੂੰ ਵੇਖ ਕੇ ਸਾਨੂੰ ਵੀ ਆਪਣੀ ਜ਼ਿੰਦਗੀ ਚੋਂ ਘੱਟੋ ਘੱਟ ਇੱਕ ਅਵਗੁਣ ਤਾਂ ਘਟਾਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।